ਕਿੰਨਾ ਕੁ ਡੂੰਘਾਈ 'ਚ ਜਾਂਦਾ, ਕਦੇ ਉੱਤੇ ਤਾਂ ਨਹੀਂ ਭਰੀ ਜਾਂਦੇ ਝੋਨਾ ਬਾਈ?
ਨਹੀਂ ਨਹੀਂ, ਬਥੇਰੀਆਂ ਗਾਲਾਂ ਕੱਢੀਆਂ ਲੋਕਾਂ ਨੇ ਵੀ ਇਹ ਪਹਿਲੇ ਸਾਲ ਖੇਤੀ ਕੀਤੀ ਆ ਸਰਪੰਚ ਨੇ, ਤੈਨੂੰ ਗਾਂਹ ਨੂੰ ਠੇਕੇ ਤੇ ਦੇ ਦੇਣੀ, ਕਰਨ ਨਹੀਂ ਦੇਣੀ ਖੇਤੀ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਬਾਈ ਅਸੀਂ ਜਾਂਦੇ ਸੀ ਯਾਰ ਮੌੜ ਪਿੰਡ ਨੂੰ ਤੇ ਬਾਈ ਨੇ ਪਛਾਣ ਲਿਆ ਸਾਨੂੰ ਸੜਕ ਤੋਂ।
ਹਾਂਜੀ। ਹਾਂਜੀ।
ਬਾਈ ਆਂਦਾ, ਕਹਿੰਦਾ ਬਾਈ ਤੂੰ Pendu Kitta channel ਆ। ਮੈਂ ਕਿਹਾ ਹਾਂ ਭਰਾਵਾ, ਆਪਾਂ ਵੀਡੀਓ ਪਾਈ ਦੀ ਹੈ ਸਵੇਰੇ।
ਹਾਂਜੀ।
ਕਹਿੰਦਾ ਬਾਈ ਜਾਂਦਾ ਹੋਇਆ ਬਾਈ ਨੂੰ ਜ਼ਰੂਰ ਮਿਲ ਕੇ ਜਾਈ।
ਹਾਂ।
ਬਾਈ ਯਾਰ ਕੱਦੂ ਵੀ ਨਹੀਂ ਕਰਦਾ।
ਨਹੀਂ ਕਰਦਾ ਬਾਈ, ਜਮਾਂ ਸੁੱਕੇ ਚ ਲਾਉਣੇ।
ਅੱਛਾ ਯਾਰ।
ਜਮਾਂ ਕੱਦੂ ਨਹੀਂ ਕੀਤਾ, ਤਿੰਨ ਸਾਲ ਹੋ ਗਏ ਅਸੀਂ ਟਰੈਕਟਰ ਕਦੇ ਨਹੀਂ ਲਬੇੜਿਆ।
ਅੱਛਾ।
ਹਾਂ, ਖਰਚਾ ਸਾਡਾ ਅੱਧਾ ਰਹਿ ਜਾਂਦਾ।
ਹੁਣ ਬਾਈ ਜਿਵੇਂ ਤੁਸੀਂ ਝੋਨਾ ਲਾਈ ਜਾਂਦੇ ਹੋ, Basmati ਲਾਈ ਜਾਂਦੇ ਕਿ ਝੋਨਾ ਬਾਈ?
ਇਹ Basmati ਹੈ ਜੀ, ਅਸੀਂ ਗੋਭੀ ਲਾਉਣੇ ਹੁੰਦੇ ਇੱਥੇ।
ਠੀਕ ਆ।
ਹਾਂਜੀ, ਇਹ Basmati ਗੇਤੀ ਲਾ ਰਹੇ ਆ।
ਹੂੰ।
ਇੱਧਰ ਅਸੀਂ ਆ ਦਸ ਕਿੱਲੇ ਲਾਤੀ ਆ ਤੇ ਵਾਹ ਕੇ ਵਾਹਣ ਵੱਟਾਂ ਪਾ ਕੇ ਸੁਹਾਗਾ ਮਾਰਤਾ, ਪਾਣੀ ਛੱਡ ਕੇ ਤੇ ਕੱਦੂ ਦੂਜਾ ਝੋਨਾ ਲਾਤਾ ਲਾਉਣ ਵਾਲਿਆਂ ਨੇ।
ਅੱਛਾ। ਹੂੰ।
ਇਹ ਘੁਆਰ ਵਾਲਾ, ਜ਼ਿਲ੍ਹਾ ਤਹਿਸੀਲ ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ।
ਤੇ ਆਪਣਾ ਪਿੰਡ ਬਾਈ ਘੁਆਰ ਵਾਲਾ ਹੀ ਆ ਜਾਂਦਾ ਬਾਈ? ਨਾਮ ਕੀ ਹੈ ਬਾਈ ਆਪਣਾ?
ਜਗਸੀਰ ਸਿੰਘ ਸਨ of Davinder Singh sarpanch.
ਇਹ ਜਿਹੜੀ ਗੱਲ ਬਾਈ ਨੇ ਦੱਸੀ ਸੀ ਜਮਾਂ ਸਹੀ ਹੋਈ ਆ। ਮੈਂ ਕਿਹਾ ਬਾਈ ਤੋਂ ਆਪ ਜਾ ਕੇ ਜਾਣਕਾਰੀ ਲੈਂਦੇ ਆ, ਕਈ ਵਾਰੀ ਅਗਲਾ ਉਹੀ ਕਹਿ ਦਿੰਦਾ ਯਾਰ ਕਰਦੇ ਆ।
ਹਾਂਜੀ, ਨਹੀਂ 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 ਨਹੀਂ, ਆਹ ਦੇਖੋ ਜੀ, ਆਹ ਅਸੀਂ ਲਾਤਾ, ਆਹ ਦੇਖੀ ਜਾਂਦੇ ਤੁਸੀਂ, ਇੱਧਰ ਵੇਖ ਲਓ, ਘਕਾ ਲਓ ਕੈਮਰਾ ਤੁਸੀਂ।
ਹਾਂ ਬਾਈ। ਹੂੰ, ਆ ਜਾ ਇੱਧਰ ਆ ਜਾ ਮੁੰਡੇ। ਅੱਛਾ, ਇਹ ਬਿਨਾਂ ਕੱਦੂ ਤੋਂ ਲਾਇਆ ਬਾਈ?
ਬਿਨਾਂ ਕੱਦੂ ਤੋਂ।
ਇਹ ਬਾਈ ਆ ਗਿਆ Basmati ਆ ਗਈ ਨਾ?
ਹਾਂਜੀ।
ਸੋਲਾਂ ਬਾਨਵੇਂ।
ਹਾਂਜੀ, ਸੋਲਾਂ ਬਾਨਵੇਂ।
ਸੋਲਾਂ ਬਾਨਵੇਂ Basmati ਬਾਈ। ਕੋਈ ਟਰੈਕਟਰ ਨਹੀਂ ਇਹਦੇ 'ਚ ਜਾਣੀ ਯਾਰ ਲਵੇੜਿਆ, ਕੋਈ ਕੁਛ ਨਹੀਂ ਕੀਤਾ।
ਨਾ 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 ਨਾ,
ਇਧਰੋਂ ਵੀ ਲੈ ਲਈ ਵੀਡੀਓ,
ਉਹ ਪਰੇ ਲੈ ਲਾ, ਉਧਰੋਂ ਦੂਰੋਂ
ਇਧਰੋਂ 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 ਉਹ ਉਧਰੋਂ।
ਉਧਰ।
ਹਾਂ, ਆ ਜਿਵੇਂ ਸੁੱਕਾ ਜਿਹਾ ਖੜਾ ਨਾ, ਇਹ ਵਿਖਾ ਦੀ।
ਆਹ ਵੇਖ, ਆਹ ਪਾਣੀ ਛੱਡਿਆ।
ਹੁਣ ਇੱਧਰ ਵਿਖਾ ਦੇ।
ਹੂੰ। ਤੇ ਬਾਈ ਇਹਨੂੰ ਆਪਾਂ ਨੂੰ ਕਿੰਨਾ ਚਿਰ ਹੋ ਗਿਆ ਕਰੀਏ?
ਮੈਨੂੰ ਤਿੰਨ ਸਾਲ ਹੋ ਗਏ ਬਾਈ ਜੀ, ਕੋਈ ਪਰੇਸ਼ਾਨੀ ਨਹੀਂ ਆਈ।
ਕੋਈ ਪਰੇਸ਼ਾਨੀ ਨਹੀਂ ਆਈ? ਤੇ ਫਿਰ ਯਾਰ ਅਸੀਂ ਐਵੇਂ ਟਰੈਕਟਰ ਲਵੇੜੀ ਜਾਂਦੇ ਬਾਈ।
ਨਹੀਂ, ਅਸੀਂ ਤਾਂ ਤਿੰਨ ਸਾਲ ਹੋ ਗਏ ਲਵੇੜੇ ਨੀ ਟਰੈਕਟਰ। ਉਹ ਉਧਰ ਵਿਖਾਓ ਤੁਸੀਂ, ਉਹ ਕਿੱਲੇ ਛੱਡਿਆ, ਉਹ ਪਰਲਾ ਕਿੱਲਾ ਅਸੀਂ ਇੱਕ ਲਾਤਾ, ਇੱਧਰ ਪਾਣੀ ਛੱਡਿਆ ਵਾ, ਸੁਹਾਗਾ ਮਾਰ ਕੇ ਪਾਣੀ ਛੱਡਤਾ ਤੇਰੇ ਸਾਹਮਣੇ।
ਹਾਂ ਹਾਂ। ਹੂੰ। ਹਾਂ,
ਹੁਣ ਲੇਬਰ ਲਾਉਣ ਲੱਗਦੀ ਐ ਝੋਨਾ ਇਹਦੇ ਚ।
ਠੀਕ ਆ।
ਤੇ ਇੱਧਰ ਵਿਖਾ ਦਿਓ, ਆਹ ਵੱਟਾਂ ਪਾਈਆਂ ਪਈਆਂ, ਇੱਧਰ ਪਾਣੀ ਛੱਡ ਦੇਣਾ, ਜਦੋਂ ਆਹ ਕਿੱਲਾ ਭਰ ਗਿਆ ਇੱਧਰ ਛੱਡ ਦੇਣਾ, ਉਹ ਪਨੀਰੀ ਪੱਟੀ ਜਾਂਦੇ, ਇੱਧਰ ਲਾਉਣ ਲੱਗ ਪੈਣਾ।
ਇੱਧਰ ਨੂੰ ਕਰਦੀ। ਹੂੰ। ਬਈ ਹੁਣ ਕਮੈਂਟ ਪਤਾ ਕੀ ਆਉਣਗੇ?
ਹਾਂਜੀ।
ਉਹਨਾਂ ਨੇ ਕਹਿਣਾ ਪਾਣੀ ਬਹੁਤ ਬਈ, ਇਹ ਪਾਣੀ ਦੇ ਦੁਸ਼ਮਣ ਐ, ਪਾਣੀ ਬਹੁਤ ਲੱਗਦਾ ਵਾ।
ਨਹੀਂ ਨਹੀਂ ਬਾਈ ਜੀ, ਇੱਥੇ ਇਹ ਵੀ ਮਾਰ ਆ ਤੁਹਾਨੂੰ, ਇਹ ਸਮਝ ਹੁੰਦੀ।
ਅੱਛਾ।
ਅਸੀਂ ਕੇਰਾਂ ਹੁਣ ਆਹ ਵੀਹ ਕੁ ਦਿਨ ਪਾਣੀ ਠਾਉਣਾ, ਮੁੜ ਕੇ ਅਸੀਂ ਤਾਂ ਪਿੰਡ ਬਣਾ ਬਣਾ ਕੇ ਲਾਉਣੇ ਆ ਪਾਣੀ, ਅਸੀਂ ਲਾਉਂਦੇ ਨਹੀਂ ਡੇਲੀ, ਲਾਉਂਦੇ ਨਹੀਂ, ਤੁਹਾਡਾ ਸਾਡਾ ਝੋਨਾ ਵੱਧ ਨਿਕਲਦਾ,
ਹੂੰ। ਅੱਛਾ। ਆ ਜਿਵੇਂ ਕੱਦੂ ਕਰਦੇ ਆਪਾਂ ਉਦੋਂ ਪਾਣੀ ਜਾਣੀ ਬਚਤ ਹੁੰਦੀ,
ਬਚਤ ਹੁੰਦੀ ਆ। ਹੁਣ ਕੇਰਾਂ ਘਾਹ ਦੇ ਮਾਰਿਆਂ ਨੂੰ ਸਾਨੂੰ ਪਾਣੀ ਠੱਲਣਾ ਪੈਣਾ, ਉਦੋਂ ਮਗਰੋਂ ਅਸੀਂ ਪੰਜਵੇਂ ਦਿਨ ਪਾਣੀ ਲਾਉਣੇ, ਚੌਥੇ ਦਿਨ ਅਸੀਂ ਪਾਣੀ ਡੇਲੀ ਲਾਉਂਦੇ ਹੀ ਨਹੀਂ।
ਠੀਕ ਆ। ਅੱਛਾ, ਤੁਹਾਡੇ ਹਿਸਾਬ ਦੇ ਨਾਲ ਬਈ ਆਹ ਜ਼ਿਆਦਾ ਤਰੀਕਾ ਵਧੀਆ?
ਸਾਨੂੰ ਇਹ ਵਧੀਆ ਲੱਗਾ ਜੀ। ਇੱਕ ਤਾਂ ਦੇਖੋ ਟਰੈਕਟਰ ਦੀ ਬੈਰਿੰਗ, ਤੇਲ, ਫਿਰ ਤੁਹਾਨੂੰ ਇੱਕ ਬੰਦਾ ਵੱਟਾ ਪੁੱਛਣਾ ਤੇ ਚਾਹੀਦਾ, ਇੱਕ ਡਰਾਈਵਰ ਹੋ ਗਿਆ, ਠੀਕ ਆ, ਤੁਹਾਨੂੰ ਚਾਰ ਚੁਫੇਰੋਂ ਖਰਚੇ ਹੀ ਪੈਣੇ ਆ।
ਹੂੰ ਹੂੰ
ਨਾ ਅਸੀਂ ਟਰੈਕਟਰ ਲਵੇੜਿਆ, ਨਾ ਕੋਈ ਡਰਾਈਵਰ ਰੱਖਿਆ ਉੱਤੇ ਵੀ ਇੱਕ ਦਿਹਾੜੀ ਗਾ ਕਰਕੇ ਵੱਟਾਂ ਪੁੱਛ ਕੇ।
ਹੂੰ
ਸਾਡੇ ਆਪਦੇ ਅਸੀਂ ਘਰ ਦੇ ਤਿੰਨ ਬੰਦੇ ਆ, ਅਸੀਂ ਤਿੰਨੇ ਸਾਰੀ ਜਾਂਦੇ ਆ।
ਹੂੰ
ਜੇ ਅਸੀਂ ਕੱਦੂ ਕਰਕੇ ਸਾਨੂੰ ਦੋ ਬੰਦੇ ਹੋਰ ਚਾਹੀਦੇ ਲੇਬਰ ਨਾਲ, ਠੀਕ ਆ।
ਹੂੰ ਬਿਲਕੁਲ।
ਤੇ ਸਾਨੂੰ ਤੇਲ ਵੀ ਬਚਦਾ, ਸਾਡੇ ਅ, ਸ- ਅ, ਆਪਣਾ ਬੈਰਿੰਗ ਵਗੈਰਾ ਉਹ ਵੀ ਬਚਦੇ ਆ, ਟਰੈਕਟਰ ਖੁੱਬਣ ਤੋਂ ਵੀ ਬਚਦਾ, ਬਾਕੀ ਪਾਣੀ ਵੀ ਸਾਡੀ ਬਚਤ ਹੁੰਦੀ ਆ।
ਹੂੰ ਹੂੰ ਹੂੰ
ਕੇਰਾ ਸੁਹਾਗਾ ਸੁੱਕੇ ਤੇ ਮਾਰ ਕੇ ਭਰ ਦਈਦਾ, ਲੱਗ ਜਾਂਦਾ। ਬਾਕੀ ਉਹ ਲੇਬਰ ਫਿਰਦੀ ਹੈ, ਤੁਸੀਂ ਲੇਬਰ ਤੋਂ ਵਿਊ ਲੈ ਲਓ ਵੀ ਤੁਹਾਨੂੰ ਲਾਉਣ ਚ ਕਿਵੇਂ ਲੱਗਾ।
ਹੂੰ ਹੂੰ
ਤਿੰਨ ਸਾਲ ਹੋ ਗਏ, ਸਾਨੂੰ ਕਿਸੇ ਲੇਬਰ ਨੇ ਨਹੀਂ ਕਿਹਾ ਵੀ ਕੱਦੂ ਕਰਕੇ ਦਿਓ।
ਲੇਬਰ ਤੋਂ ਵੀ ਬਾਈ ਜ਼ਰੂਰ ਪੁੱਛਾਂਗੇ ਵੀ ਯਾਰ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ। ਕਿੰਨਾ ਕੁ ਡੂੰਘਾ ਹੋ ਜਾਂਦਾ ਬਾਈ?
ਇਹ ਵਧੀਆ ਜਾਂਦਾ ਜੀ।
ਕਿੰਨੇ ਡੂੰਘ ਡੂੰਘਾਈ ਤੇ ਲੱਗ ਜਾਂਦਾ ਤੁਹਾਡੇ ਹਿਸਾਬ ਨਾਲ? ਲੱਤ ਜੇ ਆਪਾਂ ਘਬੋ ਕੇ ਵੇਖੀਏ ਵੈਸੇ ਆ ਜਾ ਕਰੇ ਚੈੱਕ ਕਰੀਏ ਆਪਾਂ ਯਾਰ ਕਿੰਨਾ ਕੁ ਡੂੰਘਾਈ 'ਚ ਜਾਂਦਾ, ਕਦੇ ਉੱਤੇ ਤਾਂ ਨਹੀਂ ਧਰੀ ਜਾਂਦੇ ਝੋਨਾ ਬਾਈ?
ਆ ਜਾਓ, ਮੈਂ ਉਧਰ ਵਿਖਾਣੇ ਆ ਤੁਹਾਨੂੰ ਅੱਜ।
ਹਾਂ, ਆ ਜਾ ਫਿਰ ਵੇਖ ਹੀ ਲੈਂਦੇ ਆ ਬਾਈ, ਆ ਜਾਓ ਕਰਾਂ ਦੀ।
ਨਹੀਂ ਨਹੀਂ ਨਹੀਂ, ਉੱਤੇ ਨਹੀਂ ਧਰਦੇ।
ਪੂਰਾ ਡੂੰਘਾ ਜਾਂਦਾ ਬਾਈ। ਹਾਂ,
ਹਾਂਜੀ ਹਾਂਜੀ।
ਇੱਕ ਬਾਈ ਆਂਦੇ ਕਹਿੰਦੇ ਬਿਨਾਂ ਕੱਦੂ ਕੀਤੇ ਤਾਂ ਪੀਲੇ ਵੀ ਪੈ ਜਾਂਦਾ ਬੂਟਾ।
ਨਹੀਂ, ਕੋਈ ਪੀਲਾ ਨਹੀਂ ਪਿਆ ਜੀ ਸਾਡਾ।
ਹੈਂ, ਕੋਈ ਦਿੱਕਤ?
ਉਹ ਪ- ਮੋਢੇ 'ਚ ਵਿਖਾ ਦਿਓ, ਅੱਜ ਪੰਜਵਾਂ ਦਿਨ ਆ ਉਧਰ ਤੇ ਕੋਈ ਸਾਡਾ ਪੀਲਾ ਨਹੀਂ ਪਿਆ।
ਅੱਛਾ
ਜੇ ਕੱਦੂ ਕਰਦੇ ਆ ਤੇ ਝੱਗ ਬਣ ਕੇ ਬੂਟੇ ਨੱਪੀਦੇ ਆ, ਨਾਂਗੇ ਪੈਂਦੇ ਆ।
ਅੱਛਾ, ਹੂੰ ਹੂੰ
ਅਸੀਂ ਕੋਈ ਮੈਂ ਅੱਗ ਨਹੀਂ ਲਾਈ ਆ, ਉਵੇਂ ਫਿਰਦੇ ਨੇ ਘਰ 'ਚ, ਨਾ ਅੱਗ ਵੀ ਨਹੀਂ ਲਾਈ ਅਸੀਂ।
ਅੱਛਾ, ਅੱਗ ਵੀ ਨਹੀਂ ਲਾਈ ਗਈ। ਠੀਕ ਆ।
ਆ ਲੈ, ਆ ਇੰਨਾ ਪੋਲਾ ਜਾ ਵੜਿਆ ਮੈਂ,
ਲੈ ਬਾਈ, ਹਾਂ, ਇੰਨਾ ਇੰਨਾ ਤਾਂ ਬਹੁਤ ਆ ਬਾਈ।
ਆਹ ਦੇਖ ਲਓ, ਇੰਨਾ ਪੋਲਾ ਜਾ ਵੜਿਆ।
ਹੂੰ, ਇੰਨਾ ਦਾ ਬੂਟਾ ਮਾਰਨਾ ਯਾਰ ਬਹੁਤ ਆ ਬਾਈ ਇਹਨਾਂ ਦਾ।
ਲੈ ਕੌਣ ਕਹਿੰਦਾ ਵੀ ਇਹ ਕਾੜਾ ਬਣ ਲੈ,
ਹੂੰ, ਨਹੀਂ ਸਹੀ ਆ ਬਾਈ। ਤਿੰਨ ਸਾਲ ਹੋ ਗਏ ਬਾਈ ਨੂੰ ਬਾਈ, ਮੈਂ ਨਾ ਕੋਈ ਕਹਿੰਦਾ ਬਾਈ ਇਹਦਾ ਕੱਦੂ ਕਰਕੇ ਨਹੀਂ ਵੇਖਿਆਗਾ।
ਆਹ ਦੇਖ ਲਓ,
ਤੇ ਇਦੋਂ ਬਾਅਦ ਸਾਂਭ ਸੰਭਾਲ ਬਾਈ ਇਹਦੀ, ਜਿਵੇਂ ਆਪਾਂ ਕੱਦੂ ਕਰਕੇ ਕਹਿੰਦੇ ਉਹੀ ਸਾਂਭ ਸੰਭਾਲ ਆ ਕਿ ਇਹਦਾ ਫਰਕ ਹੁੰਦਾ ਹੈ?
ਕੋਈ ਨਹੀਂ ਆਈ। ਨਹੀਂ ਨਹੀਂ, ਉਹੀ ਬਸ ਅਸੀਂ ਹੁਣ ਇਹਨੂੰ ਵੀਹ ਕੁ ਦਿਨ ਪਾਣੀ ਰੱਖਣਾ ਵੀ ਕੱਖ ਤੋਂ, ਉਦੋਂ ਮਗਰੋਂ ਅਸੀਂ ਸੁਕਾ ਸੁਕਾ ਕੇ ਪਾਣੀ ਲਾਉਣੇ ਆ, ਅਸੀਂ ਡ- ਭਰ ਕੇ ਨਹੀਂ ਲਾਇਆ ਕਦੇ ਦੂਜੇ ਝੋਨੇ ਨੂੰ, ਨਾ ਜਮਾਂ ਨਹੀਂ ਲਾਉਂਦੇ।
ਠੀਕ ਆ। ਹੂੰ, ਭਰ ਕੇ ਨਹੀਂ ਲਾਉਣ ਦੀ ਲੋੜ।
ਇਹ ਅ, ਬਥੇਰੇ ਵਿਦਵਾਨ ਬੈਠੇ ਆ, ਬਥੇਰੀਆਂ ਗੱਲਾਂ ਕਰਨਗੇ ਵੀ ਆਏ ਆ, ਪਰ ਜਿਹੜਾ ਅ, ਕਰਦਾ ਤਜਰਬਾ ਉਹਨੂੰ ਪਤਾ। ਠੀਕ ਆ। ਆ, ਮੈਂ ਇਹ ਆ ਨਾ ਵੀ ਜੇ ਕੋਈ ਬੰਦਾ ਕਰਦਾ ਚਾਹੁੰਦਾ ਕਿੱਲਾ ਕਰਕੇ ਵੇਖ ਲੇ, ਉਹਨੂੰ ਪਤਾ ਲੱਗ ਜੂ, ਫੇਰ ਸਾਡੇ ਨਾਲ ਗੱਲ ਕਰੇ ਵੀ ਕਈ ਕਿੱਲੇ ਤੇ ਤਜਰਬਾ ਕਰ ਲਈ।
ਹੂੰ ਹੂੰ, ਬਿਲਕੁਲ।
ਸਾਨੂੰ ਵੀ ਕਿਸੇ ਨੇ ਕਹਾ ਸਲਾਹ ਦਿੱਤੀ ਸੀ, ਅਸੀਂ ਵੀ ਪਹਿਲੇ ਸਾਲ ਹੀ ਤਜਰਬਾ ਡਰਦੇ ਡਰਦਿਆਂ ਨੇ ਕੀਤੇ ਸੀ ਚਾਰ ਕਿੱਲੇ, ਦੂਜੇ ਸਾਲ ਅਸੀਂ ਸਾਰਾ ਵਾਹਣ ਕੀਤਾ, ਆ ਤੀਜਾ ਸਾਲ ਹੋ ਗਏ ਚਾਲੀ ਬਿਆਲੀ ਕਿੱਲੇ ਆ, ਸਾਰਾ ਸੁੱਕਾ ਲਾਉਣਾ ਸੀ।
ਅੱਛਾ। ਹੂੰ ਹੂੰ, ਬਾਕੀ ਬਈ ਯਾਰ ਮੈਂ ਨਾ ਏਰੀਆ ਦਾ ਵੀ ਫਰਕ ਹੁੰਦਾ ਹੋਣਾ,
ਏਰੀਏ ਦਾ ਵੀ ਹੋ ਸਕਦਾ ਜੀ, ਆਪਣਾ ਏਰੀਆ ਸਾਨੂੰ ਵਧੀਆ ਲੱਗਾ ਜੀ, ਇਹ ਕਾਮਯਾਬ ਆ ਜੀ।
ਆਪਣੇ ਕਾਮਯਾਬ ਆ ਹਨਾ। ਆਪਣਿਆਂ ਦੇ ਵੀ ਸਾਰੇ ਬੰਦੇ ਹੀ ਲਾਓ ਵੀ ਕਿਹੜਾ ਕਿੱਲਾ ਲਾ ਲਓ ਆਪਦਾ।
ਹਾਂਜੀ, ਆਪਾਂ ਨਹੀਂ ਆਂਦੇ ਜੀ ਕਿਸੇ ਨੂੰ, ਉਹ ਕਿੱਲਾ ਲਾ ਕੇ ਆਪਦਾ ਚੈੱਕ ਕਰ ਲਓ, ਨਾ ਤਾਂ ਤੇਲ ਦੀ ਬਚਤ, ਨਾ ਟਰੈਕਟਰ ਲਿਪਣ ਦੀ ਬਚਤ, ਨਾ ਬੈਰਿੰਗਾਂ ਦੀ ਬਚਤ, ਨਾ ਲੇਬਰ ਦੀ ਬਚਤ।
ਹਾਂ, ਹੂੰ ਹੂੰ
ਆਹ ਵੱਟਾਂ ਪਾ ਕੇ ਛੱਡੀਆਂ, ਕਿਤੇ ਵੱਟ ਨਹੀਂ ਅਸੀਂ ਪੋਚੀ, ਉਹ ਦਿਖਾ ਦਿਓ।
ਹੂੰ, ਬਿਲਕੁਲ ਬਾਈ, ਮੱਟ ਵੀ ਨਹੀਂ।
ਆਹ ਗਾਂਹ ਸੁੱਕਾ ਪਿਆ ਟਰੈਕਟਰ ਸਾਡਾ, ਉਹ ਖੜਾ ਸੁੱਕੇ ਤੇ ਸੁਹਾਗਾ ਮਾਰ ਕੇ ਇੱਧਰ ਗਏ ਆ, ਵਿਖਾ ਦਿਓ।
ਇੱਕ ਮਿੰਟ ਮੈਂ ਜ਼ੂਮ ਕਰਕੇ ਵਿਖਾ ਦਈਏ। ਲੈ ਬਾਈ, ਕੋਈ ਬਾਈ ਇਹਦਾ ਵੱਟ ਨਹੀਂ ਪੋਚੀ ਗਈ, ਐਂ ਵੱਟਾਂ ਖੜੀਆਂ ਯਾਰ। ਤੇ ਤਜਰਬਾ ਬੋਲਦਾ ਬਾਈ ਦਾ, ਤਿੰਨ ਸਾਲ ਦਾ ਤਜਰਬਾ ਬਾਈ। ਤਿੰਨ ਸਾਲ ਤੋਂ ਪਹਿਲਾਂ ਵੀ ਬਾਈ ਆਪਾਂ ਖੇਤੀ ਛੱਡੀ ਰੱਖੀ ਸੀਗੀ।
ਅਠਾਰਾਂ ਸਾਲ ਅਸੀਂ ਛੱਡੀ ਰੱਖੀ ਹੈ ਜੀ।
ਅੱਛਾ।
ਹਾਂਜੀ, ਬੱਚੇ ਪੜ੍ਹਦੇ ਸੀ ਹਿਮਾਚਲ ਤੇ ਉਹਨਾਂ ਕਰਕੇ ਖੇਤੀ ਛੱਡੀ ਰੱਖੀ, ਟਾਈਮ ਹੈ ਨਹੀਂ ਸੀ ਇਹਨਾਂ
ਹੂੰ, ਤੇ ਤਿੰਨਾਂ ਸਾਲਾਂ ਬਾਅਦ ਹੀ ਤਜਰਬੇ ਸ਼ੁਰੂ
ਤਿੰਨਾਂ ਸਾਲਾਂ ਤੇ ਤਜਰਬੇ ਕੀਤੇ ਜੀ।
ਬਾਈ। ਇਦੋਂ ਪਹਿਲਾਂ ਤੁਸੀਂ ਯਾਰ ਕੱਦੂ ਵਾਲੇ ਵਾਹਣ 'ਚ ਵੀ ਲਾ ਕੇ ਆਏ, ਤੁਸੀਂ ਝੋਨਾ ਲਾ ਕੇ ਹੀ ਆਏ ਹੋਵੋਗੇ, ਇਹਦੇ 'ਚ ਵੀ ਲਾਈ ਜਾਂਦੇ, ਕੀ ਫਰਕ ਲੱਗਿਆ ਤੁਹਾਨੂੰ? ਕੋਈ ਫਰਕ ਨਹੀਂ।
ਵਧੀਆ ਲੱਗਿਆ ਜੀ।
ਵਧੀਆ ਲੱਗਿਆ ਹੈਗਾ?
ਹਾਂਜੀ ਹਾਂਜੀ।
ਯਾਨੀ ਫੇਲ ਤਾਂ ਨਹੀਂ ਕੰਮ ਇਹ ਯਾਰ, ਜਿਵੇਂ ਆ ਬਾਈ ਨੇ ਕੱਦੂ ਨਹੀਂ ਕੀਤਾ ਗਿਆ ਐਤਕੀ, ਤੇ ਕੋਈ ਤੰਗ ਪਰੇਸ਼ਾਨੀ ਉੱਤੇ ਤਾਂ ਨਹੀਂ ਰਹੀ ਜਾਂਦੇ ਬੂਟੇ?
ਨਹੀਂ ਨਹੀਂ ਜੀ। ਨਹੀਂ ਨਹੀਂ ਕੋਈ ਨਹੀਂ ਨਹੀਂ ਜੀ, ਨਹੀਂ ਨਹੀਂ ਰਹਿੰਦੇ ਜੀ।
ਪੂਰਾ ਵਾਣ ਡੂੰਗਾ?
ਹਾਂਜੀ, ਪੂਰਾ ਜੀ।
ਕਿੰਨੀ ਲੱਤ ਖੁੱਬਦੀ ਹੈ ਵੇਖ ਲਾ ਬਈ, ਲੱਤ ਮੈਂ ਨਾ ਪੂਰੀ ਖੁੱਬਦੀ ਨਾ, ਕੋਈ ਕੱਦੂ ਨਹੀਂ ਕੀਤਾ ਹਨਾ।
ਹਾਂਜੀ ਹਾਂਜੀ।
ਆਂਢੀ ਗੁਆਂਢੀ ਨਹੀਂ ਆਲਾਂ ਦੇ ਵੀ ਇੱਕ ਬਾਈ ਅਵੱਲਾ ਹੀ ਜਾਂ ਵੱਖਰਾ ਹੀ ਚੱਲਦਾ ਸਾਰਿਆਂ ਦਾ।
ਮੈਨੂੰ ਤਾਂ ਬਹੁਤ ਕੁ ਆਖਿਆ ਲੋਕਾਂ ਨੇ, ਝੋਨਾ ਵੇਖ ਲਿਓ, ਤੁਹਾਨੂੰ ਕੱਦੂ ਬਿਨਾਂ ਸੁੱਕਾ ਵਿਖਾਤਾ।
ਹਾਂ,
ਮੈਨੂੰ ਬਥੇਰੀਆਂ ਗਾਲਾਂ ਕੱਢੀਆਂ ਲੋਕਾਂ ਨੇ ਵੀ ਇਹ ਪਹਿਲੇ ਸਾਲ ਖੇਤੀ ਕੀਤੀ ਆ, ਸਰਪੰਚ ਨੇ ਤੈਨੂੰ ਗਾਂਹ ਨੂੰ ਠੇਕੇ ਤੇ ਦੇ ਦੇਣੀ, ਕਰਨ ਨਹੀਂ ਦੇਣੀ ਖੇਤੀ। ਮੈਂ ਜਾਂ ਉਹਨਾਂ ਨੂੰ ਦੱਸਿਆ, ਹਿਸਾਬ ਕਿਤਾਬ ਕੀਤਾ, ਮੈਨੂੰ ਕਹਿੰਦਾ ਨਾ ਕਿ ਅਸੀਂ ਕਮਲੇ ਸੀ ਜਿਹੜੇ ਅੱਜ ਤੇ ਕੱਦੂ ਕਰੀ ਗਏ ਆ ਨਾ, ਤੂੰ ਵਧੀਆ ਰਹਿ ਗਿਆ ਵੀ ਜਿਹੜਾ ਤਾਂ ਖਰਚਾ ਘਟ ਗਿਆ। ਝੋਨਾ ਲੋਕਾਂ ਨੂੰ ਵੱਧ ਨਿਕਲਿਆ, ਮੇਰਾ ਘਟਿਆ ਨਹੀਂ, ਕਿਉਂਕਿ ਪਾਣੀ ਜੀਰ ਦਾ ਝੋਨਾ ਕਿੱਥੇ ਖੜਾ ਰਹਿਣਾ, ਤੇ ਪਾਣੀ ਵੀ ਮੈਂ ਲੋਕਾਂ ਨੂੰ ਘੱਟ ਲਾਉਣਾ।
ਸਹੀ ਗੱਲ।